ਸੰਗਤ ਜੀ, ਅੱਜ ਫੇਰ ਅਸੀਂ ਦੋ ਵੀਰਾਂ ਦੇ ਲਈ ਵਿਦੇਸ਼ ਨੁਸਖਾ ਭੇਜਣ ਲੱਗੇ ਹਾਂ। ਬਹੁਤ ਹੀ ਜ਼ਬਰਦਸਤ, ਪੈਰਾਂ ਦੀ ਤਲੀ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਤਾਕਤ ਭਰ ਦਿੰਦਾ। ਇਹ ਅਸੀਂ ਦੋ ਵੀਰਾਂ ਵਾਸਤੇ ਭਸਮਾਂ ਵਾਲਾ ਯੋਗ ਭੇਜਣ ਲੱਗੇ ਹਾਂ। ਬਹੁਤ ਹੀ ਤਾਕਤ ਵਾਲਾ, ਸ਼ੀਘਰ ਪਤਨ, ਧਾਤ, ਸੁਪਨ ਦੋਸ਼, ਢਿੱਲਾਪਣ, ਨਮਰਦੀ, ਸ਼ੁਕਰਾਣੂ ਘੱਟ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਆ ਤੇ ਜਿਹੜਾ ਨੁਸਖਾ ਵਾ ਸਰੀਰ ਦੇ ਵਿੱਚ ਇੱਕ ਤਰ੍ਹਾਂ ਦੀ ਤਾਕਤ ਭਰ ਦਿੰਦਾ। ਭਸਮਾਂ ਦੀ ਰਗੜਾਈ ਅਸੀਂ ਪਹਿਲਾਂ ਵੀ ਦਿਖਾ ਚੁੱਕੇ ਵੀ ਹੋ ਚੁੱਕੀ ਸੀ। ਹੁਣ ਇਹਦੇ ਵਿੱਚ 31 ਜੜੀਆਂ ਬੂਟੀਆਂ ਵਾਲਾ ਜਿਹੜਾ ਸਾਲਮ ਮਿਸ਼ਰੀ, ਸਾਲਮ ਪੰਜਾ, ਇਰਾਨੀ ਅਕਰਕਰਾ, ਬੌਫਲੀ, ਬੇਅੰਤ ਜੜੀਆਂ ਬੂਟੀਆਂ ਪਾ ਕੇ ਇਹਦੀ ਹੁਣ ਰਗੜਾਈ ਕਰਕੇ ਇਹਦੀ ਪੈਕਿੰਗ ਕਰ ਦੇਣੀ ਆ। ਮਹਾਕਾਮਣੀ ਗੋਲੀਆਂ ਵੀ ਨਾਲ ਭੇਜਣੀਆਂ, ਗੋਲਡਨ ਸ਼ਾਹੀ ਕੈਪਸੂਲ। ਅਸੀਂ ਜੋ ਵੀ ਦਵਾਈ ਬਣਾਉਂਦੇ ਹਾਂ, ਦਿਲੋਂ ਬਣਾ ਕੇ ਤਿਆਰ ਕਰੀਦੀ, ਤਾਂ ਸਾਡੀ ਦਵਾਈ ਕੰਮ ਕਰਦੀ ਆ, ਤਾਂ ਸਾਡੇ ਕੋਲ ਦੇਸ਼ ਵਿਦੇਸ਼ ਦੇ ਵਿੱਚ ਸੰਗਤਾਂ ਸਾਡੇ ਕੋਲੋਂ ਦਵਾਈ ਮੰਗਵਾਉਂਦੀਆਂ, ਕਿਉਂਕਿ ਸਾਡੀਆਂ ਭਸਮਾਂ ਕੰਮ ਕਰਦੀਆਂ। ਬਾਜ਼ਾਰਾਂ ਦੇ ਵਿੱਚ ਖਰੀਦ ਕੇ ਭਸਮਾਂ ਲੈ ਕੇ ਪਾਉਣ ਵਾਲੇ ਜਿਹੜੇ ਅੱਜ ਅਸੀਂ ਆਪ ਜੀ ਵੀਡੀਓ ਦੇਖਦੇ ਹੀ ਹੋ ਤਰ੍ਹਾਂ ਤਰ੍ਹਾਂ ਦੀਆਂ, ਉਹ ਭਸਮਾਂ 'ਤੇ ਪਾ ਦਿੰਦੇ ਆ, ਪਰ ਉਹਨਾਂ ਨੂੰ ਪੂਰੀ ਤਰ੍ਹਾਂ ਸ਼ੁੱਧ ਕਰਨਾ ਨਹੀਂ ਆਉਂਦਾ ਅਤੇ ਰਗੜਾਈ ਕਰਨੀ ਨਹੀਂ ਆਉਂਦੀ ਵੀ ਕਿਹੜੀ ਭਸਮ ਨੂੰ ਕਿਸ ਅਰਕ ਦੇ ਵਿੱਚ ਰਗੜਾਈ ਕੀਤੀ ਜਾਵੇ ਅਤੇ ਉਹਦਾ ਜਿਹੜਾ ਅਸਰ ਵਾ 100 ਗੁਣਾ ਵੱਧ ਜਾਂਦਾ। ਇਸੇ ਪ੍ਰਕਾਰ ਸਾਡੇ ਕੋਲੋਂ ਜਿੰਨੇ ਵੀ ਵੀਰ ਦੇਸ਼ ਵਿਦੇਸ਼ ਵਿੱਚ ਮੰਗਵਾਉਂਦੇ, ਉਹਨਾਂ ਨੂੰ ਪੂਰੇ ਰਿਜ਼ਲਟ ਮਿਲਦੇ ਆ। ਸੰਗਤ ਜੀ, ਰਿਜ਼ਲਟ ਤਾਂ ਹੀ ਮਿਲਦਾ ਵਾ ਕਿ ਪੂਰੀ ਮਿਹਨਤ ਕਰਕੇ ਅਸੀਂ ਸਾਰੀਆਂ ਭਸਮਾਂ ਤਿਆਰ ਕਰਦੇ ਹਾਂ। ਸੋ ਦੇਖੋ, ਸਾਫ ਸੁਥਰਾ ਅਤੇ ਵਧੀਆ ਕੰਮ ਕਰੀਦਾ, ਤਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਆ ਅਤੇ ਰੋਗੀਆਂ ਦੇ ਰੋਗ ਠੀਕ ਹੁੰਦੇ ਆ। ਅੱਖਾਂ ਦਾ ਦਾਰੂ ਵੀ ਅੱਜ ਅਸੀਂ ਤਿਆਰ ਕਰ ਲੈਣਾ ਵਾ। ਹਾਂਜੀ।